ਪੰਜਾਬ ਦੇ ਵਿੱਚ ਚੋਣਾਂ ਆ ਰਹੀਆਂ ਨੇਗੀਆਂ, ਵੋਟਾਂ ਆਈਆਂ ਹੋਈਆਂ ਨੇਗੀਆਂ, ਹੈ ਨਾ, ਮਾਹੌਲ ਭਖਿਆ ਹੋਇਆ ਹੈਗਾ। ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। ਤੁਸੀਂ ਜਿਹੜੇ ਪਿੰਡ ਦੇ ਵਿੱਚ ਚਲੇ ਜਾਓਗੇ, ਜਿੱਥੇ ਵੀ ਖੜ੍ਹ ਜਾਓਗੇ, ਚਾਹੇ ਉੱਥੇ ਦੋ ਲੋਕ ਖੜ੍ਹੇ ਨੇ, ਚਾਹੇ ਸੌ ਖੜ੍ਹੇ ਨੇਗੇ, ਉਹਨਾਂ ਦੇ ਮੂੰਹ 'ਤੇ ਇਹੀ ਗੱਲ ਚੱਲਦੀ ਹੁੰਦੀ ਕਿ ਯਾਰ ਫਲਾਨਾ ਜਿੱਤੂਗਾ, ਉਹਦੀ ਪਿੰਡ ਦੇ ਵਿੱਚ ਪਕੜ ਜ਼ਿਆਦੇ ਹੈ, ਉਹਨੇ ਕੰਮ ਬਹੁਤ ਕਰਾਏ ਨੇ, ਜੇ ਵੀ ਹੈ ਉਹ ਹੈ, ਬਹੁਤ ਸਾਰੀਆਂ ਗੱਲਾਂ ਚੱਲਣਗੀਆਂ। ਹਾਂ, ਚੋਣਾਂ ਦਾ ਮਾਹੌਲ ਐਸੇ ਕਰਕੇ ਅੱਜ ਤੁਹਾਡੇ ਨਾਲ ਚੋਣਾਂ ਦੀ ਗੱਲ ਕਰਨ ਲੱਗਾ, ਪਰ ਚੋਣਾਂ ਵੀ ਫਿਲਮੀ। ਅੱਜ ਗੱਲ ਕਰਾਂਗੇ ਇੱਕ ਐਸੀਆਂ ਚੋਣਾਂ ਬਾਰੇ ਜਿਹਦੇ ਵਿੱਚ ਦੋ ਦੋਸਤ ਆਹਮੋ ਸਾਹਮਣੇ ਖੜ੍ਹੇ ਹੋ ਗਏ ਸੀਗੇ। ਜੀ ਹਾਂ, ਸਾਲ ਉੱਨੀ ਸੌ ਇਕਾਨਵੇਂ ਦੇ ਵਿੱਚ ਚੋਣਾਂ ਹੋਈਆਂ ਸੀ। ਚੋਣਾਂ ਦੇ ਵਿੱਚ ਬੀਜੇਪੀ ਦੇ ਦਿੱਗਜ ਨੇਤਾ ਲਾਲ ਕ੍ਰਿਸ਼ਨ ਅਡਵਾਨੀ ਦੋ ਜਗ੍ਹਾ ਤੋਂ ਉੱਠੇ ਸੀ ਤੇ ਦੋਨੇ ਜਗ੍ਹਾ ਤੋਂ ਜਿੱਤ ਗਏ ਸੀਗੇ। ਇੱਕ ਸੀ ਗਾਂਧੀ ਨਗਰ ਦਾ, ਸੌਰੀ ਗੁਜਰਾਤ ਦਾ ਗਾਂਧੀ ਨਗਰ, ਗੁਜਰਾਤ ਦਾ ਗਾਂਧੀ ਨਗਰ ਔਰ ਦੂਸਰਾ ਸੀ ਦਿੱਲੀ। ਦੋਨਾਂ ਤੋਂ ਜਿੱਤ ਗਏ ਸੀ। ਬਾਅਦ ਦੇ ਵਿੱਚ ਉਹਨਾਂ ਨੇ ਦਿੱਲੀ ਤੋਂ ਅਸਤੀਫਾ ਦਿੱਤਾ ਸੀ। ਫਿਰ ਉੱਥੇ ਸਾਲ ਉੱਨੀ ਸੌ ਬਾਨਵੇਂ ਦੇ ਵਿੱਚ ਚੋਣਾਂ ਦੁਬਾਰੇ ਹੋਈਆਂ ਔਰ ਉਹ ਚੋਣਾਂ ਦੇ ਵਿੱਚ Bollywood ਦੇ ਦੋ ਦਿੱਗਜ ਐਕਟਰ ਦੋਨੇ ਦੋਸਤ ਆਹਮੋ ਸਾਹਮਣੇ ਖੜ੍ਹੇ ਹੋ ਗਏ। ਉਹ ਦੋਸਤ ਕਿਹੜੇ ਸੀਗੇ, ਉਹਨਾਂ ਨੂੰ ਜਾਣਨ ਤੋਂ ਪਹਿਲਾਂ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਮੇਰਾ ਨਵਾਂ ਹੈ, ਮੇਰਾ ਨਾਮ Kippy ਹੈ ਤੇ ਕਰਦਾ ਮੈਂ ਹੁਣ ਵੀਡੀਓ ਸ਼ੁਰੂ। ਜੀ ਹਾਂ, ਦੋ ਦੋਸਤ ਸੀਗੇ, ਇੱਕ ਤਾਂ ਸੀਗਾ Rajesh khanna ਸਾਹਿਬ ਤੇ ਦੂਸਰੇ ਸੀ ਸ਼ਤਰੂਘਨ ਸਿਨਹਾ ਸਾਹਿਬ। ਸ਼ਤਰੂਘਨ ਸਿਨਹਾ ਸਾਹਿਬ ਨੂੰ ਬੀਜੇਪੀ ਵੱਲੋਂ ਉਤਾਰਿਆ ਗਿਆ ਸੀਗਾ ਲਾਲ ਕ੍ਰਿਸ਼ਨ ਅਡਵਾਨੀ ਦੇ ਕਹਿਣ ਤੇ, ਔਰ ਕਾਂਗਰਸ ਵੱਲੋਂ ਸੀਗੇ Rajesh khanna ਸਾਹਿਬ। ਕਾਕਾ, ਕਿਹੜੇ ਕਾਕਾ? ਉਹ ਕਾਕਾ ਜਿਨ੍ਹਾਂ ਦਾ ਕਦੇ ਐਸਾ ਜਾਹੋ ਜਲਾਲ ਸੀ, ਜਿਨ੍ਹਾਂ ਦੀ ਕਦੇ ਐਸੀ ਮਤਲਬ ਫੈਨ ਫੋਲੋਇੰਗ ਸੀ ਕਿ ਉਹਨਾਂ ਦੀ ਚਿੱਟੀ ਗੱਡੀ ਨੂੰ ਸੁਰਖੀ ਵਾਲੀਆਂ ਕੁੜੀਆਂ ਬੁੱਗੀਆਂ ਲੈ ਲੈ ਕੇ ਲਾਲ ਕਰ ਦਿੰਦੀਆਂ ਸੀਗੀਆਂ। ਦੋ ਦੋਸਤ ਆਹਮੋ ਸਾਹਮਣੇ ਹੋਏ। ਸ਼ਤਰੂਘਨ ਸਿਨਹਾ ਸਾਹਿਬ ਨੇ ਇੱਕ ਕਿਤੇ ਸਟੇਜ 'ਤੇ ਬੋਲਦੇ ਬੋਲਦੇ ਫਲੋ ਦੇ ਵਿੱਚ ਇਹ ਬੋਲਤਾ Rajesh khanna ਸਾਹਿਬ ਨੂੰ ਕਿ ਉਹ ਤਾਂ ਮਦਾਰੀ ਹੈ, ਮਦਾਰੀ। ਸ਼ਤਰੂਘਨ ਸਿਨਹਾ ਸਾਹਿਬ ਦੀ ਜ਼ੁਬਾਨ ਸਾਰਿਆਂ ਨੂੰ ਪਤਾ ਹੀ ਹੈ, ਪਰ ਉਹਨਾਂ ਨੂੰ ਆਪਣੀ ਜ਼ੁਬਾਨ ਦਾ ਹੈ ਨਾ ਉਹ ਬੋਲਣ ਦਾ ਮੁੱਲ ਚੁਕਾਉਣਾ ਪਿਆ। ਉਹ ਵੋਟਾਂ ਦੇ ਵਿੱਚ ਹਾਰੇ, ਪੱਚੀ ਹਜ਼ਾਰ ਵੋਟਾਂ 'ਤੇ Rajesh khanna ਸਾਹਿਬ ਜਿੱਤੇ ਔਰ ਬਾਅਦ ਦੇ ਵਿੱਚ ਵੋਟਾਂ ਆ ਕੇ ਚਲੀਆਂ ਗਈਆਂ, ਪਰ Rajesh khanna ਸਾਹਿਬ ਨੇ ਸ਼ਤਰੂਘਨ ਸਿਨਹਾ ਸਾਹਿਬ ਨੂੰ ਸਾਰੀ ਉਮਰ ਮਾਫ ਨਹੀਂ ਕੀਤਾ ਹੈਗਾ। ਸ਼ਤਰੂਘਨ ਸਿਨਹਾ ਸਾਹਿਬ ਆਪਦੀ ਕਿਤਾਬ ਐਨੀਥਿੰਗ ਬਟ ਖਾਮੋਸ਼ ਦੇ ਵਿੱਚ ਲਿਖਦੇ ਨੇ ਕਿ ਮੈਂ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਰੋਇਆ, ਮੈਂ ਸਿਰਫ ਉੱਦਣ ਰੋਇਆ ਸੀਗਾ ਜਿੱਦਣ ਮੈਂ ਹਾਰਿਆ ਸੀਗਾ। Rajesh khanna ਸਾਹਿਬ ਤੋਂ ਮੈਂ ਬਕਾਇਦਾ ਮਾਫੀ ਮੰਗੀ ਸੀ ਕਿ ਮੈਂ ਬੋਲਿਆ ਗਿਆ, ਮੇਰੇ ਤੋਂ ਫਲੋ ਦੇ ਵਿੱਚ ਬੋਲਿਆ ਗਿਆ, ਪਰ Rajesh khanna ਸਾਹਿਬ ਨੇ ਮੈਨੂੰ ਕਦੇ ਮਾਫ ਨਹੀਂ ਕੀਤਾ ਸੀ। ਔਰ ਦੂਸਰਾ ਮੈਂ ਤਾਂ ਰੋਇਆ ਸੀ ਕਿਉਂਕਿ ਮੈਨੂੰ ਉਸ ਸੀਟ ਤੋਂ ਲਾਲ ਕ੍ਰਿਸ਼ਨ ਅਡਵਾਨੀ ਨੇ ਉਠਾਇਆ ਸੀਗਾ, ਮੈਨੂੰ ਉਹਨਾਂ ਨੇ ਉਂਗਲ ਲਾਈ ਸੀਗੀ। ਮੈਂ ਉਂਗਲ ਕਿਉਂ ਕਹਿ ਰਿਹਾ ਦੱਸਦਾ, ਉਹਨਾਂ ਨੇ ਉਂਗਲ ਲਾਈ ਸੀ ਪਰ ਮੇਰਾ ਇੱਕ ਦਿਨ ਵੀ ਪ੍ਰਚਾਰ ਕਰਨ ਨਹੀਂ ਆਏ। ਤਾਂ ਦੋਸਤੋ, ਪੰਜਾਬ ਦੇ ਵਿੱਚ ਵੋਟਾਂ ਪੈਣ ਜਾ ਰਹੀਆਂ ਨੇ, ਤੁਹਾਡੇ ਕੋਲ ਵੀ ਬਹੁਤ ਬੰਦੇ ਆਉਣਗੇ ਜਿਹੜੇ ਉਂਗਲ ਲਾਉਣ ਆਉਣਗੇ, ਪਰ ਇੱਕ ਪਿੰਡ 'ਚ ਰਹਿਣਾ, ਇੱਕ ਦੂਜੇ ਦੇ ਮੂੰਹ ਮੱਥੇ ਲੱਗਦੇ ਰਹਿਣਾ। ਵੋਟਾਂ ਪੰਜ ਸਾਲਾਂ ਬਾਅਦ ਦੁਬਾਰੇ ਆ ਜਾਂਦੀਆਂ ਨੇਗੀਆਂ। ਜਦੋਂ ਇੱਕ ਵਾਰੀ ਦਿਲ 'ਚ ਖਟਾਸ ਪੈ ਜਾਂਦੀ ਹੈ, ਹੈ ਨਾ, ਨਫ਼ਰਤ ਪੈ ਜਾਂਦੀ, ਉਹ ਕਦੇ ਨਿਕਲਦੀ ਨਹੀਂ। ਤਾਂ ਇਸ ਗੱਲ ਨੂੰ ਧਿਆਨ 'ਚ ਰੱਖਿਓ ਕਿ ਆਪਾਂ ਹੈ ਨਾ ਪਿੰਡ 'ਚ ਇਕੱਠੇ ਹਾਂ, ਜਿਹਨੂੰ ਮਰਜ਼ੀ ਵੋਟ ਪਾਇਓ।
ਪਰ ਉਹ ਬੈਰ ਵਿਰੋਧ ਨਾ ਕਰਿਓ। ਇੱਥੇ ਤਾਂ ਵੱਡੇ ਵੱਡੇ ਵੋਟਾਂ ਨੇ ਤਾਂ ਵੱਡੇ ਵੱਡਿਆਂ ਦੇ ਵਿੱਚ ਕੀ ਕਹਿੰਦੇ ਆ ਖਟਾਸ ਪਾਤੀ ਸੀ, ਆਪਾਂ ਤਾਂ ਫਿਰ ਵੀ ਚਲੋ ਨਹੀਂ ਜ਼ਿਆਦਾ ਮੈਂ ਗਿਆਨ ਝਾੜ ਨਹੀਂ ਆਇਆ ਹੈਗਾ। ਬਸ ਅੱਜ ਦਾ ਕਿੱਸਾ ਇਹੀ ਸੀਗਾ। ਮੇਰਾ ਨਾਮ ਕਿੱਪੀ ਹੈਗਾ, ਚੈਨਲ ਮੇਰਾ ਨਵਾਂ ਹੈਗਾ, ਚੈਨਲ ਦਾ ਨਾਮ ਹੈ Kippy Ji। ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਜੋ ਜੋ ਹੁੰਦਾ ਉਹ ਕਰ ਦਿਓ। ਮਿਲੂੰਗਾ ਹੁਣ ਕਿਸੇ ਅਗਲੀ ਵੀਡੀਓ ਤੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।